ਇਸ ਵਕਤ ਦੀ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਖਬਰ ਸੰਗਤ ਮੰਡੀ ਤੋਂ ਨਿਕਲ ਕੇ ਸਾਹਮਣੇ ਆਈ ਹੈ। ਫਾਈਨਲ ਉਮੀਦਵਾਰਾਂ ਦੇ ਚੋਣ ਨਿਸ਼ਾਨਾਂ ਦੀਆਂ ਲਿਸਟਾਂ ਨਾ ਲਗਾਏ ਜਾਣ ਕਾਰਨ ਉਮੀਦਵਾਰ ਨਗਰ ਕੌਂਸਲ ਸੰਗਤ ਦੇ ਦਫ਼ਤਰ ਵਿਖੇ ਹੋਏ ਨੇ ਪਰੇਸ਼ਾਨ। ਦੱਸ ਦਈਏ ਕਿ ਸੰਗਤ ਬਲਾਕ ਦੇ 41 ਪਿੰਡਾਂ ਦੇ ਸਰਪੰਚਾਂ ਅਤੇ ਪੰਚਾਂ ਦੀ ਚੋਣ ਦੇ ਲਈ ਚੋਣ ਮੈਦਾਨ ਦੇ ਵਿੱਚ ਉਤਰੇ ਉਮੀਦਵਾਰਾਂ ਦੀਆਂ ਫਾਈਨਲ ਚੋਣ ਨਿਸ਼ਾਨ ਦੀਆਂ ਲਿਸਟਾਂ ਨਗਰ ਕੌਂਸਲ ਸੰਗਤ ਦੇ ਦਫ਼ਤਰ ਵਿਖੇ ਨਾ ਲੱਗਣ ਕਾਰਨ ਅੱਜ ਇੱਥੇ ਆਪਣਾ ਚੋਣ ਨਿਸ਼ਾਨ ਪ੍ਰਾਪਤ ਕਰਨ ਆਏ ਇਹਨਾਂ ਉਮੀਦਵਾਰਾਂ ਨੇ ਚੋਣ ਅਧਿਕਾਰੀਆਂ ਖਿਲਾਫ ਨਾਅਰੇਬਾਜ਼ੀ ਕੀਤੀ। ਅਤੇ ਇੱਥੇ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ ਪਿੰਡ ਕੋਟਲੀ ਸਾਬੋ ਦੇ ਜਗਸੀਰ ਸਿੰਘ, ਜਸਪਾਲ ਸਿੰਘ, ਅਵਤਾਰ ਸਿੰਘ ਅਤੇ ਪਿੰਡ ਫਰੀਦਕੋਟ ਕੋਟਲੀ ਦੇ ਗੁਰਮੇਲ ਸਿੰਘ, ਰਣਜੀਤ ਸਿੰਘ ਅਤੇ ਰੇਸ਼ਮ ਸਿੰਘ ਸੰਗਤ ਕਲਾਂ ਨੇ ਦੱਸਿਆ ਹੈ ਕਿ ਲਿਸਟਾਂ ਨਾ ਲੱਗਣ ਕਾਰਨ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੈ, ਜਿਸ ਕਾਰਨ ਉਹਨਾਂ ਨੂੰ ਆਪਣੇ ਚੋਣ ਪ੍ਰਚਾਰ ਦੇ ਇਸ਼ਤਿਹਾਰ ਛਪਾਉਣ ਨੂੰ ਲੈ ਕੇ ਉਹ ਭੰਬਲ ਭੂਸੇ ਵਿੱਚ ਹਨ। ਇਹਨਾਂ ਇਕੱਠੇ ਹੋਏ ਉਮੀਦਵਾਰਾਂ ਨੇ ਕਿਹਾ ਹੈ ਕਿ ਸਾਨੂੰ ਜਾਣਬੁੱਝ ਕੇ ਅਧਿਕਾਰੀਆਂ ਦੇ ਵੱਲੋਂ ਹੈਰਾਨ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਬਾਰੇ ਜਦੋਂ ਰਿਟਰਨਿੰਗ ਅਫਸਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ADC ਨਾਲ ਮੀਟਿੰਗ ਦਾ ਬਹਾਨਾ ਲਾ ਕੇ ਫੋਨ ਕੱਟ ਦਿੱਤਾ। Bureau report, Ajit web TV.
Council ਦੇ ਵਿੱਚ ਆਏ ਹਾਂ ਜੀ। ਇੱਥੇ ਅਸੀਂ ਇੱਥੇ ਫਾਈਲਾਂ ਜਮ੍ਹਾਂ ਕਰਵਾਈਆਂ ਸੀ ਸਾਡੀਆਂ 11 ਪਿੰਡਾਂ ਦੇ, ਸਾਡਾ ਇੱਥੇ ਸੀਗਾ ਜੀ ਰੱਖਿਆ ਸਾਰਾ, ਤੇ ਉੱਥੇ ਸਾਡੇ 11 ਪਿੰਡਾਂ ਦੇ ਵਿੱਚੋਂ ਸਾਨੂੰ 11 ਪਿੰਡ ਹੀ ਸਾਡੇ ਖੱਜਲ ਹੋਈ ਗਏ ਹੈ ਜੀ। ਅਸੀਂ ਤਾਂ ਕੱਲ੍ਹ ਦੇ ਆਥਣੇ 9 ਵਜੇ ਗਏ ਹਾਂ ਜੀ ਇੱਥੋਂ। ਸਾਡੇ ਜਿਹੜੀਆਂ ਮਤਲਬ ਵੀ ਫਾਈਲਾਂ ਜਮ੍ਹਾਂ ਕਰਵਾਈਆਂ ਸੀਗੀਆਂ ਤੇ ਉਹ ਸਾਨੂੰ ਅੱਧਿਆਂ ਨੂੰ ਚੋਣ ਨਿਸ਼ਾਨ ਦੇਤੇ, ਅੱਧਿਆਂ ਨੂੰ ਚੋਣ ਨਿਸ਼ਾਨ ਨਹੀਂ ਮਿਲੇਗੇ। ਜਿਨ੍ਹਾਂ ਦੀ ਸਰਬਸੰਮਤੀ ਨਾਲ ਵੋਟਾਂ ਪਈਆਂ ਬਣਾਏ ਸੀਗੇ ਜੀ, ਉਹਨਾਂ ਨੂੰ ਵੀ ਕੋਈ ਉਹ ਨਹੀਂ ਦਿੱਤਾ। ਉਹਨਾਂ ਨੂੰ ਆਂਹਦੇ ਵੀ ਚੋਣ ਨਿਸ਼ਾਨ ਤੁਹਾਡੀ ਜੇਤੂ ਕਰਾਰ ਅਸੀਂ ਲਿਸਟ ਲਾਵਾਂਗੇ ਕੱਲ੍ਹ ਨੂੰ, ਤੇ ਅੱਜ ਕੋਈ ਇੱਥੇ ਲਿਸਟ ਨਹੀਂ ਜੀ, ਕੁਛ ਨਹੀਂ ਜੀ ਇੱਥੇ। ਸਾਡੀ ਇਹੀ ਕਮਿਸ਼ਨ ਸਾਹਿਬ ਨੂੰ ਬੇਨਤੀ ਹੈ ਜੀ, ਸਾਨੂੰ ਇੱਥੇ ਕੋਈ ਸਾਡੀਆਂ ਲਿਸਟਾਂ ਲਾਈਆਂ ਜਾਣ, ਜਿਹੜਾ ਆ ਰਿਹਾ ਜੀ ਇਹ ਤੇ ਮਾੜਾ ਮੋਟਾ ਐਕਸ਼ਨ ਲਿਆ ਜਾਵੇ ਜੀ।
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਜੀ, ਸਾਡੀਆਂ ਲਿਸਟਾਂ ਲੱਗ ਜਾਣ ਤੇ ਅਸੀਂ ਆਪਦਾ ਪ੍ਰਚਾਰ ਕਰੀਏ ਜੀ।
ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ?
ਪਰੇਸ਼ਾਨੀ ਬਹੁਤ ਕਰੀ ਜਾਂਦੇ ਹਾਂ ਜੀ, ਕੱਲ੍ਹ ਦੇ ਬਹੁਤ ਪਰੇਸ਼ਾਨ ਹੋਈ ਜਾਂਦੇ ਹਾਂ। ਅਸੀਂ ਰਾਤ ਵੀ 9 ਵਜੇ ਗਏ ਹਾਂ ਜੀ, ਅੱਜ ਫੇਰ ਅਸੀਂ ਸਵੇਰ ਤੋਂ ਲੈ ਕੇ ਹੁਣ 12 ਵੱਜ ਗਏ ਜੀ, ਹਜੇ ਵੀ ਇੱਥੇ ਖੜ੍ਹੇ ਆਂਗੇ ਜੀ।
ਲਿਸਟ ਕੋਈ ਲੱਗੀ ਹੋਈ ਆ?
ਕੋਈ ਲੱਗੀ ਨਹੀਂ ਜੀ, ਲਿਸਟ ਕੋਈ ਨਹੀਂ ਲਾਈ ਜੀ ਇੱਥੇ।
ਜਸਪਾਲ ਸਿੰਘ ਹੈ ਜੀ, ਪਿੰਡ ਕੋਟਲੀ ਸਾਬੋ ਹੈ। ਅਸੀਂ ਕੱਲ੍ਹ ਵੀ ਇੱਥੇ ਨਗਰ ਕੌਂਸਲ ਚ ਆਏ ਸੀ ਚੋਣ ਨਿਸ਼ਾਨ ਲੈਣ ਵਾਸਤੇ ਤੇ ਮਤਲਬ ਜੋ ਕਾਗਜ਼ ਪੱਤਰ ਸੀ ਸਾਨੂੰ, ਉਹ ਕਹਿੰਦੇ ਵੀ ਕੱਲ੍ਹ ਨੂੰ ਤੁਹਾਡੀਆਂ ਲਿਸਟਾਂ ਲਾ ਦਿਆਂਗੇ। ਹੁਣ ਸਾਨੂੰ ਕੋਈ ਚੋਣ ਨਿਸ਼ਾਨ ਨਹੀਂ ਮਿਲਿਆ ਜੀ। ਅਸੀਂ ਕੀ ਮਤਲਬ ਵੀ ਪਿੰਡ 'ਚ ਕੀ ਦੱਸੀਏ ਵੀ ਕਿਹੜੇ ਨਾਂ ਤੇ ਵੋਟਾਂ ਪਾਉਂਗੇ ਜਾਂ ਕਿਹੜੇ ਚੋਣ ਨਿਸ਼ਾਨ ਤੇ ਪਾਉਂਗੇ। ਅੱਜ ਸਾਨੂੰ ਸੁਬਾਹ ਦਾ ਕਿਹਾ ਸੀ ਵੀ ਸੁਬਾਹ ਲਿਸਟਾਂ ਲਾ ਦਿਆਂਗੇ। ਅਸੀਂ ਸਾਰੇ ਨਗਰ ਕੌਂਸਲ 'ਚ ਘੁੰਮ ਰਹੇ ਜੀ, ਇੱਥੇ ਕੋਈ ਲਿਸਟ ਨਹੀਂ ਲੱਗੀ। ਬਹੁਤ ਖੱਜਲ ਖਰਾਬੀ ਹੋ ਰਹੀ ਹੈ ਸਾਡੇ ਨਾਲ ਜੀ। ਅਸੀਂ ਤਾਂ ਮਾਨਯੋਗ ਚੋਣ ਕਮਿਸ਼ਨ ਨੂੰ ਇਹੀ ਅਪੀਲ ਕਰਦੇ ਹਾਂ ਜੀ, ਜਿਹੜੇ ਅਧਿਕਾਰੀ ਲਾਪਰਵਾਹੀ ਕਰਦੇ ਆ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਦਵਾਇਆ ਜਾਵੇ।
ਕੱਲ੍ਹ ਤੁਸੀਂ ਆਏ ਤਾਂ ਤੁਹਾਨੂੰ ਕੀ ਕਿਹਾ ਗਿਆ?
ਕੱਲ੍ਹ ਸਾਨੂੰ ਇਹੀ ਕਿਹਾ ਸੀਗਾ ਜੀ, ਪਹਿਲਾਂ ਤਾਂ ਕਹਿੰਦੇ ਸ਼ਾਮ ਨੂੰ ਲਾ ਦਿਆਂਗੇ ਜੀ। ਅਸੀਂ ਸ਼ਾਮ ਨੂੰ 9 ਵਜੇ ਦੇ ਤਾਈਂ ਰਹੇ ਜੀ ਇੱਥੇ। ਕੱਲ੍ਹ ਸ਼ਾਮ ਨੂੰ ਵੀ ਨਹੀਂ ਲਾਈਆਂ, ਫਿਰ ਕਹਿੰਦੇ ਵੀ ਸੁਬਾਹ ਆ ਕੇ ਤੁਸੀਂ ਇੱਥੇ ਕੰਧ ਤੇ ਲਾਵਾਂਗੇ ਤੇ ਤੁਸੀਂ ਆਪਦੇ ਚੋਣ ਨਿਸ਼ਾਨ ਲੈ ਜਾਓ। ਸਾਨੂੰ ਹੁਣ ਕੁਛ ਨਹੀਂ ਮਿਲਿਆ ਜੀ, ਨਾ ਚੋਣ ਨਿਸ਼ਾਨ ਮਿਲਿਆ, ਨਾ ਸਾਨੂੰ ਐ ਪਤਾ ਲੱਗਦਾ ਵੀ ਕਿਹਦੇ ਨਾਂ ਤੇ ਵੋਟ ਮੰਗ ਗਏ ਜੀ, ਕਿਵੇਂ ਆਖ ਗਏ ਜੀ?
ਕੀ ਮੰਗ ਕੀ ਹੈ ਤੁਹਾਡੀ ਹੁਣ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ ਚੋਣ ਕਮਿਸ਼ਨ ਸਾਹਿਬ ਨੂੰ ਵੀ ਜਿਹੜੇ ਕੁਤਾਹੀ ਕੀਤੀ ਅਫਸਰਾਂ ਦੇ, ਇਹਨਾਂ ਤੇ ਕਾਰਵਾਈ ਹੋਵੇ, ਸਾਨੂੰ ਚੋਣ ਨਿਸ਼ਾਨ ਦਿੱਤੇ ਜਾਣ ਜੀ।
ਕੀ ਨਾਮ ਕੀ ਹੈ ਜੀ?
ਗੁਰਦੇਵ ਸਿੰਘ ਆ ਜੀ, ਪਿੰਡ ਕੋਟਲੀ ਸਾਬੋ।
ਅੱਜ ਇੱਥੇ ਆਏ ਹੋ, ਕਿੱਥੇ ਆਏ ਹੋ, ਕੀ ਮਾਮਲਾ?
ਨਗਰ ਕੌਂਸਲ ਸੰਗਤ ਵਿਖੇ ਆਏ ਵੇ ਆ ਜੀ ਅਸੀਂ, ਤੇ ਸਾਡੇ ਇੱਥੇ ਮੰਨ ਲਓ ਜੋ ਮਾਨਯੋਗ ਮੰਨ ਲਓ ਮੁਕਾਤਰਾ ਚੋਣ ਕਮਿਸ਼ਨ ਵੱਲੋਂ ਮੰਨ ਲਓ ਹਦਾਇਤ ਕੀਤੀ ਵੀ ਹੈ ਚੋਣਾਂ ਦੀ ਜੀ, ਉਹ ਚੋਣਾਂ ਦੇ ਸੰਬੰਧ ਵਿੱਚ ਨਾਮਜ਼ਦਗੀ ਕਾਗਜ਼ ਭਰਨ ਆਏ ਸੀ ਜੀ। ਉਹਨਾਂ ਦੀਆਂ ਮੰਨ ਲਓ ਵੀ ਨਾਮਜ਼ਦਗੀ ਕਾਗਜ਼ ਕੱਲ੍ਹ ਮੰਨ ਲਓ ਵਾਪਸ ਵੀ ਲਏ ਜੀ, ਨਾ ਹੀ ਮੰਨ ਲਓ ਚੋਣ ਨਿਸ਼ਾਨ ਲਾਟ ਹੋਣੇ ਸੀ। ਸਾਨੂੰ ਸੁਬਾਹ ਕਹਤਾ ਵੀ ਚੋਣ ਨਿਸ਼ਾਨ ਲਾਟ ਹੋ ਜਾਂਦੀਆਂ, ਲਿਸਟਾਂ ਲੱਗਣਗੀਆਂ ਜੀ, ਕੋਈ ਲਿਸਟ ਨਹੀਂ ਲੱਗੀ, ਨਾ ਰਾਤ ਲਾਈ ਜੀ ਨਾ ਸੁਬਾਹ ਲਾਈ। ਹੁਣ ਅਸੀਂ ਚਾਰ ਚੁਫੇਰੇ ਤੁਰ ਕੇ ਵੇਖ ਲਈ, ਕੋਈ ਲਿਸਟ ਨਹੀਂ ਇੱਥੇ ਲੱਗੀ ਵੀ। ਤੇ ਮਾਨਯੋਗ ਮੰਨ ਲਓ ਵੀ ਤੇਰਾ ਚੋਣ ਕਮਿਸ਼ਨ ਨੂੰ ਹਦਾਇਤ ਕਰਦੇ ਸੀ, ਜੋ ਵੀ ਇੱਥੇ ਆਰਓ ਸਾਹਿਬ ਆਏ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਲਿਸਟਾਂ ਲੱਗੀਆਂ ਜਾਣ ਜੀ। ਸਤਿ
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਕੀ ਪਿੰਡ ਆ?
ਪਿੰਡ ਕੋਟਲੀ ਸਾਬੋ ਹੈ ਜੀ।
ਅੱਜ ਇੱਥੇ ਆਏ ਹੋ, ਕੀ ਮਾਮਲਾ ਕੀ ਆ?
ਅੱਜ ਇੱਥੇ ਅਸੀਂ ਸੰਗਤ ਮੰਡੀ ਆਏ ਸੀਗੇ। ਸਾਡਾ ਇੱਥੇ ਨਗਰ ਕੌਂਸਲ ਦੇ ਵਿੱਚ ਸਾਡੇ ਇੱਥੇ ਤਕਰੀਬਨ 11 ਪਿੰਡਾਂ ਦੀ, 12 ਪਿੰਡਾਂ ਦੀਆਂ ਮਤਲਬ ਕਿ ਫਾਈਲਾਂ ਜਮ੍ਹਾਂ ਹੋਈਆਂ ਸੀ, ਮੈਂਬਰੀ ਤੇ ਪੰਚਾਂ ਦੀਆਂ ਤੇ ਸਰਪੰਚਾਂ ਦੀਆਂ। ਤੇ ਇਹਨਾਂ ਦੇ ਵਿੱਚੋਂ ਕੱਲ੍ਹ ਅਸੀਂ ਇੱਥੇ ਚੋਣ ਨਿਸ਼ਾਨ ਵਗੈਰਾ ਲਾਟ ਹੋਏ ਸੀ ਜੀ, ਉਹਨਾਂ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਉਹਨਾਂ ਨੂੰ ਸਾਨੂੰ ਸ਼ਾਮ ਨੂੰ ਕਿਹਾ ਗਿਆ ਵੀ ਕੱਲ੍ਹ ਨੂੰ ਇੱਥੇ ਲਿਸਟਾਂ ਲੱਗਣਗੀਆਂ, ਤੁਸੀਂ ਆ ਕੇ ਦੇਖ ਜਿਓ। ਜਿਹੜੇ ਪੰਚਾਂ ਵਾਰਡਾਂ ਦੇ ਵਿੱਚ ਪੰਚਾਂ ਦੀਆਂ ਸਰਬਸੰਮਤੀਆਂ ਹੋਈਆਂ ਸੀਗੀਆਂ, ਉਹਨਾਂ ਨੂੰ ਵੀ ਜੇਤੂ ਕਰਾਰ ਹੋਣ ਦੀ ਜਿਹੜੀ ਲਿਸਟ ਹੈ ਉਹ ਵੀ ਅੱਜ ਹੀ ਲੱਗਣੀ ਸੀਗੀ। ਤੇ ਬਾਕੀ ਮੈਂਬਰਾਂ ਦੇ ਪੰਚਾਂ ਦੇ ਤੇ ਸਰਪੰਚਾਂ ਦੇ ਚੋਣ ਨਿਸ਼ਾਨ ਸੀ ਜੋ, ਉਹਨੂੰ ਉਹ ਵੀ ਅੱਜ ਹੀ ਲਾਟ ਹੋਣੀ ਸੀ। ਅੱਜ ਉਸ ਲਿਸਟ ਨੂੰ ਪੜ੍ਹ ਕੇ ਫਿਰ ਹੀ ਪਤਾ ਲੱਗਣਾ ਸੀਗਾ ਵੀ ਇਹ ਨਿਸ਼ਾਨ ਫਲਾਣੇ ਸਰਪੰਚ ਦਾ ਹੈਗਾ ਜਾਂ ਇਸ ਫਲਾਣੇ ਨਿਸ਼ਾਨ ਫਲਾਣੇ ਪੰਚ ਦਾ ਹੈਗਾ। ਠੀਕ ਹੈ, ਕੋਈ ਵੀ ਲਿਸਟ ਇੱਥੇ ਲੱਗੀ ਨਹੀਂ। ਅਸੀਂ ਚਾਰ ਚੁਫੇਰੇ ਤੁਰ ਕੇ ਦੇਖ ਲਿਆ, ਕੋਈ ਅਧਿਕਾਰੀ ਇੱਥੇ ਮੌਜੂਦ ਨਹੀਂ ਗਾ। ਅਸੀਂ ਚੋਣ ਕਮਿਸ਼ਨ ਸਾਹਿਬ ਨੂੰ ਮਿਹਨਤ ਨਾਲ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸੰਬੰਧਿਤ ਜੋ ਜੋ ਕੁਤਾਹੀ ਹੋਈ ਹੈ ਅਧਿਕਾਰੀਆਂ ਉੱਤੇ ਕਾਰਵਾਈ ਕਰਨ ਤੇ ਲਿਸਟਾਂ ਲਾਉਣ ਦੀ ਕਿਰਪਾਲਤਾ ਕਰਨ।
ਲਿਸਟ ਇੱਥੇ ਕੋਈ ਲੱਗੀ ਹੋਈ ਆ?
ਨਹੀਂ, ਬਿਲਕੁਲ ਨਹੀਂ ਲੱਗੀ ਹੋਈ ਜੀ।
ਕੱਲ੍ਹ ਕੀ ਕਿਹਾ ਤੁਹਾਨੂੰ?
ਕੱਲ੍ਹ ਸਾਨੂੰ ਲਿਸਟਾਂ ਲਾਉਣ ਬਾਰੇ ਕਿਹਾ ਗਿਆ ਸੀ ਵੀ ਕੱਲ੍ਹ ਨੂੰ ਲੱਗ ਜਾਣਗੀਆਂ ਸੁਬਾਹ।
ਤੇ ਹੁਣ ਤੁਸੀਂ ਆ ਕੇ ਦੇਖਿਆ?
ਨਹੀਂ, ਬਿਲਕੁਲ ਵੀ ਨਹੀਂ।
ਕੀ ਮੰਗ ਕੀ ਆ?
ਮੰਗ ਇਹੀ ਹੈ ਜੀ, ਸਾਨੂੰ ਚੋਣ ਕਮਿਸ਼ਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸੰਬੰਧਿਤ ਅਧਿਕਾਰੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਲਿਸਟ ਲਾਉਣ ਦੀ ਕਿਰਪਾਲਤਾ ਕੀਤੀ ਜਾਵੇ।
ਕੀ ਹੈ ਜੀ?
ਰੇਸ਼ਮ ਸਿੰਘ, ਪਿੰਡ ਸੰਗਤ ਕਲਾਂ, ਸਰਪੰਚੀ ਦਾ ਉਮੀਦਵਾਰ ਹਾਂ ਜੀ।
ਅੱਜ ਇੱਥੇ ਨਗਰ ਕੌਂਸਲ ਦਫ਼ਤਰ 'ਚ ਆਏ ਹੋ, ਕੀ ਮਾਮਲਾ?
ਮਾਮਲਾ ਇਹ ਹੈ ਜੀ ਵੀ ਅਸੀਂ ਇੱਥੇ ਡੰਮੀ ਲੈਣ ਆਏ ਸੀਗੇ ਮਤਲਬ ਵੀ, ਤੇ ਚੋਣ ਪ੍ਰਚਾਰ ਵਿੱਚ ਛੱਡ ਕੇ ਆਏ ਹਾਂ ਤੇ ਇੱਥੇ ਲੌਕ ਲੱਗਿਆ ਪਿਆ ਤੇ ਪਤਾ ਨਹੀਂ ਪ੍ਰਸ਼ਾਸਨ ਸਾਡੇ ਨਾਲ ਕਿਉਂ ਇਹ ਕਰ ਰਿਹਾ ਹੈਗਾ ਮਤਲਬ ਵੀ, ਤੇ ਹੁਣ ਅਸੀਂ ਦੱਸੋ ਕਿੱਧਰ ਨੂੰ ਜਾਈਏ।
ਧੱਕਾ ਕਰ ਰਿਹਾ ਪ੍ਰਸ਼ਾਸਨ ਸਾਡੇ ਨਾਲ।
ਇੱਥੇ ਆ ਕੇ ਦੇਖਿਆ ਤਾਂ ਕੀ?
ਇੱਥੇ ਤਾਂ ਲੋਕ ਲੱਗਿਆ ਪਿਆ ਜੀ, ਕੋਈ ਵੀ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ।
ਕੱਲ ਕੀ ਕਿਹਾ ਸੀ ਤੁਹਾਨੂੰ?
ਕੱਲ ਕਹਿੰਦੇ ਸੀ ਵੀ ਤੁਹਾਨੂੰ ਇੱਥੇ ਡੰਮੀ ਦੇਵਾਂਗੇ, ਮੰਨ ਲਓ 12 ਵਜੇ ਆ ਜਾਓ, ਤੇ ਇੱਥੇ ਕੋਈ ਬੰਦਾ ਵੀ ਹੈ ਨਹੀਂਗਾ।
ਕੀ ਮੰਗ ਕੀ ਹੈ?
ਮੰਗ ਤਾਂ ਇਹੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਸਾਨੂੰ ਕੋਈ ਰਾਹ ਤਾਂ ਪਾਉਣ ਨਾ, ਵੀ ਇੱਥੇ ਕੋਈ ਦੱਸਣ ਵੀ ਕਿੱਥੋਂ ਡੰਮੀ ਮਿਲਣਗੇ। ਜੇ ਇੱਥੋਂ ਨਹੀਂ ਮਿਲਣੇ ਤਾਂ ਕਿਤੇ ਹੋਰ ਦਾ ਦੱਸ, ਸਾਨੂੰ ਮੈਸੇਜ ਤਾਂ ਲਾਉਣ ਨਾ।
ਪਰੇਸ਼ਾਨੀ ਦਾ ਕਿੰਨਾ ਕੁ ਸਾਹਮਣਾ?
ਪਰੇਸ਼ਾਨ ਪੂਰਾ ਹੀ ਆ ਹੁਣ, ਉਧਰ ਦਾ ਚੋਣ ਪ੍ਰਚਾਰ ਵਾਲੇ ਤਾਂ ਬੰਦੇ ਤੁਰੇ ਫਿਰਦੇ ਆ ਤੇ ਆਪ ਇੱਥੇ ਫਿਰਦੇ ਆ, ਤੇ ਦੱਸੋ ਹੁਣ ਮੰਨ ਲਓ ਵੀ ਇਹਦਾ ਪ੍ਰਸ਼ਾਸਨ ਹੀ ਹੱਲ ਕਰ ਸਕਦਾ ਨਾ।
ਚੋਣ ਕਮਿਸ਼ਨ ਤੋਂ ਕੋਈ ਮੰਗ?
ਚੋਣ ਕਮਿਸ਼ਨ ਤੋਂ ਇਹੀ ਮੰਗ ਕਰਦੇ ਆ ਵੀ ਇਹਦਾ ਮੰਨ ਲਓ ਵੀ ਸਾਨੂੰ ਕੋਈ ਰਾਹ ਤਾਂ ਪਾਵੇ ਚੋਣ ਕਮਿਸ਼ਨ, ਵੀ ਇਹਦਾ ਕਿੱਧਰ ਨੂੰ ਜਾਗੇ ਅਸੀਂ, ਮੰਨ ਲਓ ਵੀ ਸਾਨੂੰ ਕੋਈ ਟਾਈਮ ਦੇਣ, ਕੋਈ ਮੈਸੇਜ ਲਾਉਣ, ਫੋਨ ਨੰਬਰ ਆ ਉਹਨਾਂ ਕੋਲੇ ਕੋਈ, ਮੰਨ ਲਓ ਇਹਦਾ ਹੱਲ ਕਰਕੇ ਦੇਣ ਸਾਨੂੰ।
ਅੱਜ ਕੋਈ ਲਿਸਟ ਵਗੈਰਾ ਲੱਗੀ ਹੋਈ ਹੈ?
ਨਹੀਂ ਜੀ, ਕੁਛ ਨਹੀਂ ਲੱਗਿਆ, ਇੱਥੇ ਤਾਂ ਲੋਕ ਲੱਗਿਆ ਜੀ।